ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ ਬੜੀ ਖੁਸ਼ੀ ਤੇ ਪ੍ਰਾਊਡ ਵਾਲਾ ਦਿਨ ਹੈ ਅੱਜ। ਮੇਰੇ ਘਰੇ ਸਾਡਾ ਕਿਸਾਨੀ ਯੋਧਾ ਬਾਈ ਨਵਦੀਪ ਜਲਵੇੜਾ ਵਾਟਰ ਕੈਨਨ ਪਹੁੰਚਿਆ। ਬਾਈ, thank you ਘਰੇ ਆਉਣ ਦੇ ਲਈ, ਕੀ ਕਹਿਣਾ ਚਾਹੋਗੇ?
thank you ਦਾ ਬਾਬਾ ਜੀ, ਦੇਖੋ ਤੁਹਾਡੇ ਦਰਸ਼ਨ ਕਰਨ ਆਏ ਆ, ਹੈ ਨਾ, ਅੰਦਰ ਸੀਗੇ ਤੇ ਜਿਹੜੇ ਦੇਖੋ ਜਿਹੜਾ ਔਖੀਆਂ ਨੇ, ਹੈ ਨਾ, ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹੈ ਨਾ ਰੇਸ਼ਮ ਬਾਈ ਨੇ, ਰੇਸ਼ਮ ਅਨਮੋਲ ਬਾਈ ਨੇ ਇੰਨਾ ਸਾਥ ਦਿੱਤਾ। ਜਦੋਂ ਮੰਮੀ ਡੈਡੀ ਵੀ ਦੱਸਦੇ ਸੀਗੇ, ਹੈ ਨਾ, ਵੀ ਬਾਈ ਘਰੇ ਆਉਂਦਾ ਸੀਗਾ ਤੇ ਖੇਤਾਂ ਦੇ ਅੰਦਰ ਇੰਨਾ ਸਾਥ ਦੇਣਾ, ਹੈ ਨਾ, ਤੇ ਸਰਕਾਰਾਂ ਤੋਂ ਨਾ ਡਰ ਕੇ, ਹੈ ਨਾ, ਵੀ ਪੂਰਾ ਖੁੱਲ੍ਹ ਕੇ ਖੇਤੀ ਪਿੱਛੇ, ਚਾਹੇ ਆਹ ਅੰਦੋਲਨ ਹੋ ਗਿਆ, ਚਾਹੇ ਤੋਂ ਪਿਛਲਾ ਅੰਦੋਲਨ ਸੀਗਾ, ਤੇ ਦੇਣਾ ਤਾਂ ਬਾਬਾ ਜੀ ਕਿਸਾਨੀ ਕੌਮ ਤੁਹਾਡਾ ਨਹੀਂ ਦੇ ਸਕਦੀ, ਹੈ ਨਾ, ਵੀ ਤੁਸੀਂ ਜਿੰਨੀ ਤੁਸੀਂ ਸਾਨੂੰ ਬਾਹਰ ਕਢਾਉਣ 'ਚ ਸਪੋਰਟ ਕੀਤੀ ਆ, ਜਿੰਨੀ ਸੰਗਤ ਨੇ ਕੀਤੀ ਆ, ਤੁਸੀਂ ਰਲ ਮਿਲ ਕੇ ਕੀਤੀ ਆ, ਤੁਹਾਡਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਆ ਤੇ ਉਮੀਦ ਕਰਦੇ ਆ ਬਾਬਾ ਜੀ ਐਵੇਂ ਹੀ ਵੱਧ ਚੜ੍ਹ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ, ਆਪਣੀ ਖੇਤੀ ਲਈ, ਬਾਬੇ ਨਾਨਕ ਦੀ ਖੇਤੀ ਲਈ ਅੱਗੇ ਆਉਂਦੇ ਰਹੋਗੇ ਤੇ ਸੇਵਾ ਕਰਦੇ ਰਹੋਗੇ।
Thank you ਬਾਈ। ਇੱਕ ਵਾਰੀ ਅਹ, ਵਿਜੋਤ ਸਾਰਿਆਂ ਦੇ ਕੈਮਰਾ ਮਾਰ ਦਿਓ, ਬਾਈ ਹੁਣੀ ਵੀ ਨਾਲ ਜੇਲ੍ਹ ਕੱਟ ਕੇ ਆਏ ਆ ਔਰ ਸਾਰਿਆਂ ਹੀ ਅ, ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜ਼ੋਰ ਲਾਇਆ ਬਾਈ ਨੂੰ ਬਾਹਰ ਕੱਢਣ ਦੇ ਲਈ। ਔਰ ਆਪਾਂ ਵੇਟ ਕਰਦੇ ਹਾਂ ਉਸ ਦਿਨ ਦੀ ਜਦੋਂ ਦੇਸ਼ ਦੇ ਸਾਰੇ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣੇਗਾ, ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ। ਅੱਗੇ ਤੋਂ ਵੀ ਬਾਈ ਤੁਸੀਂ ਲੜਦੇ ਰਹੋ ਔਰ ਜਿੱਥੇ ਵੀ ਸਾਡੀ ਲੋੜ ਪਏਗੀ ਕਿਸਾਨੀ ਕੌਮ ਦੇ ਲਈ, ਆਪਾਂ ਤਨ ਮਨ ਧਨ ਤੋਂ ਤੁਹਾਡੇ ਨਾਲ ਹਾਜ਼ਰ।
ਬਿਲਕੁਲ ਬਿਲਕੁਲ ਜੀ, ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ।
Thank you so much.